ਤਸਵੀਰਾਂ ਵਿੱਚ ਦਿਖਾਈ ਦੇ ਰਿਹਾ ਇਹ ਸ਼ਖਸ ਖੰਭੇ ਨਾਲ ਬੰਨਿਆ ਹੋਇਆ ਤੇ ਲੋਕ ਆਲੇ ਦੁਆਲੇ ਇਕੱਠੇ ਹੋਏ ਹੋਏ ਆ। ਕੋਈ ਚਪੇੜ ਵੀ ਮਾਰ ਜਾਂਦਾ ਤੇ ਕੋਈ ਘੂਰ ਵੀ ਜਾਂਦਾ ਤੇ ਕੋਈ ਠੁੱਡਾ ਮਾਰ ਜਾਂਦਾ ਹੈ। ਤੇ ਇਸ ਸ਼ਖਸ ਨੂੰ ਖੰਭੇ ਨਾਲ ਇਸ ਲਈ ਬੰਨਿਆ ਗਿਆ ਕਿਉਂਕਿ ਇਸਨੇ ਸ਼ਰੇਆਮ ਬਾਜ਼ਾਰ ਦੇ ਵਿੱਚ ਮੋਟਰਸਾਈਕਲ ਚੋਰੀ ਕਰਨ ਦੀ ਜੁਰਤ ਦਿਖਾਈ ਹੈ ਤੇ ਜਿਸ ਨੂੰ ਲੋਕਾਂ ਨੇ ਫੜ ਕੇ ਖੰਭੇ ਨਾਲ ਬੰਨ੍ਹ ਲਿਆ ਅਤੇ ਚਪੇੜਾਂ ਨਾਲ ਮੂੰਹ ਲਾਲ ਕਰ ਦਿੱਤਾ। ਉਸ ਤੋਂ ਬਾਅਦ ਮੂੰਹ ਤੇ ਦੁਕਾਨਦਾਰਾਂ ਵੱਲੋਂ ਕਾਲਖ ਮਲ ਦਿੱਤੀ ਗਈ ਹੈ। ਇਹ ਘਟਨਾ ਫਿਰੋਜ਼ਪੁਰ ਦੇ ਆਰੀਆ ਸਮਾਜ ਚੌਂਕ ਦੀ ਹੈ, ਜਿਸ ਦੇ ਵਿੱਚ ਅ, ਬਾਜ਼ਾਰ ਦੇ ਵਿੱਚ ਮੋਟਰਸਾਈਕਲ ਚੋਰੀ ਕਰਦਾ ਇਹ ਵਿਅਕਤੀ ਕਾਬੂ ਕੀਤਾ ਗਿਆ। ਪਹਿਲਾਂ ਇਸ ਨੂੰ ਫੜ ਕੇ ਖੰਭੇ ਨਾਲ ਬੰਨ੍ਹਿਆ ਗਿਆ, ਉਸ ਤੋਂ ਬਾਅਦ ਇਹਦਾ ਮੂੰਹ ਕਾਲਾ ਕਰਕੇ ਬਾਜ਼ਾਰ ਦੇ ਵਿੱਚ ਵੀ ਘੁਮਾਇਆ ਗਿਆ। ਫਿਰੋਜ਼ਪੁਰ ਦੇ ਵਿੱਚ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਤੇ ਚੋਰ ਬੇਖੌਫ ਹੋ ਕੇ ਦੁਕਾਨਾਂ ਦੇ ਅੱਗੋਂ ਖੜੇ ਹੋਏ ਮੋਟਰਸਾਈਕਲ ਚੋਰੀ ਕਰਨ ਤੋਂ ਵੀ ਗੁਰੇਜ਼ ਨਹੀਂ ਕਰ ਰਹੇ। ਫਿਰੋਜ਼ਪੁਰ ਦੇ ਆਰੀਆ ਸਮਾਜ ਚੌਂਕ ਵਿੱਚ ਇੱਕ ਚੋਰ ਵੱਲੋਂ ਸ਼ਰੇਆਮ ਮੋਟਰਸਾਈਕਲ ਚੋਰੀ ਕੀਤਾ ਜਾ ਰਿਹਾ ਸੀ ਤੇ ਨਸ਼ੇ ਦੇ ਵਿੱਚ ਧੁੱਤ ਚੋਰ ਮੋਟਰਸਾਈਕਲ ਨੂੰ ਚੋਰੀ ਕਰਦਾ ਦੁਕਾਨਦਾਰ ਵੱਲੋਂ ਫੜਿਆ ਗਿਆ ਤੇ ਉਲਟਾ ਚੋਰ ਦੁਕਾਨਦਾਰ ਨੂੰ ਹੀ ਧਮਕਾਉਂਦਾ ਰਿਹਾ ਅਤੇ ਉਸ ਕੋਲੋਂ ਮੋਟਰਸਾਈਕਲ ਦੀ ਚਾਬੀ ਮੰਗਦਾ ਰਿਹਾ ਤੇ ਉਸ ਨੂੰ ਮੋਟਰਸਾਈਕਲ ਦੇ, ਨਹੀਂ ਤੇ ਉਸ ਨੂੰ ਚੁੱਕ ਕੇ ਲੈ ਜਾਵੇਗਾ। ਇਸ ਦੌਰਾਨ ਬਾਜ਼ਾਰ ਦੇ ਵਿੱਚ ਇਕੱਠੇ ਹੋ ਗਏ ਲੋਕਾਂ ਵੱਲੋਂ ਚੋਰ ਨੂੰ ਫੜ ਲਿਆ ਗਿਆ ਤੇ ਜੰਮ ਕੇ ਉਸ ਦੀ ਸੇਵਾ ਕੀਤੀ ਤੇ ਉਸ ਨੂੰ ਖੰਭੇ ਨਾਲ ਬੰਨ੍ਹ ਕੇ ਮੂੰਹ ਕਾਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਬਾਜ਼ਾਰ ਦੇ ਵਿੱਚ ਵੀ ਘੁਮਾਇਆ ਗਿਆ ਤੇ ਉਸ ਦੀ ਰੱਜ ਕੇ ਛਿੱਤਰ ਪਰੇਡ ਕੀਤੀ ਗਈ ਹੈ। ਬਾਜ਼ਾਰ ਦੇ ਪ੍ਰਧਾਨ ਨੇ ਦੱਸਿਆ ਕਿ ਉਹ ਚੋਰਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰਦੇ ਨੇ, ਪਰ ਉਹਨਾਂ ਨੂੰ ਅ, ਪੁਲਿਸ ਵਾਲੇ ਬਿਨਾਂ ਕਾਰਵਾਈ ਕੀਤਿਆਂ ਛੱਡ ਦਿੰਦੇ ਨੇ। ਚੋਰੀ ਦੀਆਂ ਵਾਰਦਾਤਾਂ ਪਿਛਲੇ ਦਿਨਾਂ ਵਿੱਚ ਇੰਨੀਆਂ ਵੱਧ ਗਈਆਂ ਕਿ ਹੁਣ ਖੁਦ ਜਨਤਾ ਆਪਣੀ ਸੁਰੱਖਿਆ ਆਪ ਕਰਨ ਲਈ ਬੇਵਸ ਹੋਈ ਪਈ ਹੈ ਤੇ ਲੋਕਾਂ ਨੂੰ ਆਪ ਚਾਹੀਦਾ ਕਿ ਇਹੋ ਜਿਹੇ ਚੋਰਾਂ ਨੂੰ ਸਬਕ ਸਿਖਾਇਆ ਜਾਵੇ। ਪ੍ਰਧਾਨਾਂ ਅ, ਬਾਜ਼ਾਰ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਕਾਫੀ ਚਰਚਾ ਤੇ ਪੁਲਿਸ ਦੀ ਕਾਰਜਕਾਰੀ ਤੇ ਵੀ ਲੋਕਾਂ ਨੇ ਸਵਾਲ ਉਠਾਏ ਹੈ।
ਮੈਂ ਕਿ ਬ- ਮੈਂ ਅਸ਼ਵਨੀ ਕੁਮਾਰ ਸਚਦੇਵਾ ਜੀ, ਬਿੱਲਾ ਹਲਵਾਈ ਚੌਂਕ 'ਚ ਮੇਰੀ ਦੁਕਾਨ ਹੈ, ਫੁੱਲਾਂ ਦਾ ਕੰਮ ਕਰਦਾ ਮੈਂ।
ਜਲਦੀ ਜਲਦੀ ਸਰ, ਸਤਿ ਸ਼੍ਰੀ ਅਕਾਲ ਜੀ।
ਗੱਲਬਾਤ ਇਹ ਹੋਈ ਭਾਈ ਸਾਹਿਬ, ਇਹ ਬਾਹਰੋਂ ਆਇਆ, ਬਾਹਰ ਮੋਟਰਸਾਈਕਲ ਖੜੀ ਸੀ ਤੀਹ ਤਰਤਾਲੀ ਨੰਬਰ।
ਸਰ, ਇੱਕ ਤੁਸੀਂ ਮੋਟਰਸਾਈਕਲ ਚੋਰੀ ਵਾਲਾ ਫੜ ਲਿਆ ਜੀ।
ਇਹ ਆਇਆ, ਇਹਨੇ ਚਾਬੀ ਲਾਈ ਪਹਿਲੇ, ਕਹਿੰਦਾ ਨਹੀਂ ਖੁੱਲਾ। ਮੈਂ ਆ ਗਿਆ ਬਾਹਰ, ਨੌਕਰ ਖੜਾ ਸੀਗਾ, ਨੌਕਰ ਖੜਾ ਸੀਗਾ।
ਅੱਛਾ ਜੀ, ਨਹੀਂ ਤੇ ਸਰ ਇਹਨੇ ਨਾ ਇਹ ਗਰੋਹ ਗਰੋਹ ਹੈਗਾ ਜੀ, ਕੱਲ ਵੀ ਮੋਟਰਸਾਈਕਲ ਆਪਣੇ ਬਾਜ਼ਾਰ 'ਚ ਚੋਰੀ ਹੋਇਆ ਜੀ ਇੱਕ।
ਨੌਕਰ ਕਹਿੰਦਾ ਚਾਬੀ ਦੇ ਮੈਨੂੰ ਮੋਟਰਸਾਈਕਲ ਦੀ, ਮੈਂ ਲੈ ਕੇ ਜਾਣੀ ਹੈ। ਤੇ ਮੈਂ ਮੋ- ਨੌਕਰ ਨੂੰ ਆ ਕੇ ਪੁੱਛਿਆ, ਮੈਂ ਕਾਹਦੀ ਚਾਬੀ ਮੰਗਦਾ? ਕਹਿੰਦਾ ਬੋਈ ਮੋਟਰਸਾਈਕਲ ਦੀ ਚਾਬੀ ਮੰਗਦਾ ਹੈ।
ਅੱਛਾ, ਇਹਦੀ ਆਉਣਾ।
ਤੇ ਨਹੀਂ ਜੀ, ਦੁਕਾਨ ਦੇ ਬਾਹਰ ਹੀ ਖੜਾ ਸੀਗਾ ਜੀ। ਹਾਂਜੀ, ਮੈਂ ਵੀ ਬਾਹਰ ਆ ਗਿਆ ਤੇ ਮੈਂ ਕਿਹਾ ਜੀ ਚਾਬੀ ਕਾਹਦੀ ਲੈਣੀ? ਕਹਿੰਦਾ ਮੈਂ ਮੋਟਰਸਾਈਕਲ ਲੈ ਕੇ ਜਾਣੀ ਹੈ ਬੋਜੀ, ਚਾਬੀ ਦੇ ਦਿਓ, ਨਹੀਂ ਤੇ ਮੈਂ ਵੈਸੇ ਹੀ ਲੈ ਜਾਵਾਂਗਾ।
ਹਾਂ, ਉਹ ਇਹਨੇ ਮੋਟਰਸਾਈਕਲ ਚੋਰੀ ਕਰ
ਅੱਗੋਂ ਮੈਂ ਆਇਆ, ਮੈਂ ਚਾਰ ਜੜੀਆਂ ਦੇ, ਮੈਂ ਇਹਨੂੰ ਕਿਹਾ, ਮੈਂ ਕਾਹਦੀ ਮੋਟਰਸਾਈਕਲ ਦੀ ਚਾਬੀ ਲੈਣੀ?
ਕਮਾਲੇ ਵਾਲੇ ਇੱਧਰ ਆਜੀ ਕੋਈ ਕਮਾਲੇ ਵਾਲੇ
ਕਹਿੰਦਾ ਮੇਰਾ ਹੈ ਮੋਟਰਸਾਈਕਲ, ਤੁਸੀਂ ਕੀ ਲੱਗਦੇ ਜੇ? ਅੱਗੋਂ ਫਿਰ ਵੱਡੇ ਭਾਈ ਸਾਹਿਬ ਵੀ ਆ ਗਏ, ਮੇਰੇ ਗਲ ਪੈ ਗਿਆ, ਮੇਰਾ ਕੁੜਤਾ ਪਾੜਤਾ ਇਹਨੇ। ਆ ਦੇਖੋ ਇੱਧਰ, ਵੱਡੇ ਭਾਈ ਸਾਹਿਬ ਆ ਗਏ, ਵੱਡੇ ਭਾਈ ਸਾਹਿਬ ਦੇ ਗਲ ਪੈ ਗਿਆ।
ਗੁਰਦੁਆਰੇ ਗਿਆ। ਹਾਂ, ਇਹਨੂੰ ਸਵੇਰੇ ਫੋਨ ਕਰਦਾ ਮੈਂ, ਕਰਦਾ ਮੈਂ
ਇਹਨਾਂ ਦੇ ਕਮੀਜ਼ ਦੇ ਬਟਨ ਬਹੁਤ ਦੇਰ ਬਟਨ ਫੜੀ ਰੱਖੇ, ਛੱਡਿਆ ਨਹੀਂ। ਬਾਜ਼ਾਰ ਵਾਲੇ ਇਕੱਠੇ ਹੋ ਗਏ, ਉਹਨਾਂ ਨੇ ਚਾਰ ਲਗਾਈਆਂ।
ਤੇਰੀ ਨਾ ਤੇਰੀ ਉਹ ਆਈ ਵੀ ਯਾਰ।
ਫਿਰ ਇਹਨੇ ਮਤਲਬ ਕਿ ਸਾਨੂੰ ਛੱਡ ਕੇ ਤੇ ਅਸੀਂ ਇਹਨੂੰ ਇੱਥੋਂ ਤੱਕ ਲੈ ਕੇ ਆਏ।
ਹਾਂ
ਹਾਂਜੀ, ਨਸ਼ਾ ਕੀਤਾ ਹੈ ਜੀ ਬੇ।
ਫੌਜੀ, ਇਹਨੂੰ ਥਾਣੇ ਪਹੁੰਚਾਉਣਾ ਆਪਾਂ।
ਹਾਂਜੀ ਹਾਂਜੀ ਹਾਂਜੀ।
ਪ੍ਰਸ਼ਾਸਨ ਦੀ ਕੋਈ ਕਾਰਵਾਈ ਨਹੀਂ ਹੈ ਬੋਜੀ। ਅਜੇ ਥੋੜੇ ਦਿਨ ਪਹਿਲੇ ਥੋੜੇ ਦਿਨ ਪਹਿਲੇ ਇੱਥੇ ਇੱਕ ਹੀ ਬੰਦਾ ਆਇਆ ਸੀਗਾ, ਉਹਦੇ ਨਾਲ ਵੀ ਇਹੀ ਹਾਲ ਕੀਤਾ ਸੀ। ਉਹ ਵੀ ਇੱਥੇ ਅਹ, ਵਿਸ਼ਾਲ ਟੈ- ਵਿਸ਼ਾਲ ਹਾਂਜੀ ਹਾਂਜੀ ਬਹੁਤ ਜ਼ਿਆਦਾ ਜੀ।
ਚੋਰੀ ਦੀਆਂ, ਖੋਹ ਦੀਆਂ ਵਾਰਦਾਤਾਂ ਵਧੀਆਂ?
ਵਿਸ਼ਾਲ ਟੈਂਟ ਹਾਊਸ ਵਾਲਿਆਂ ਦੇ ਕੈਂਟਰ ਦੇ ਵਿੱਚੋਂ ਬੈਟਰੀ ਲਾਹਣ ਵਾਸਤੇ ਆਇਆ ਸੀ ਬੰਦਾ ਇੱਕ, ਉਹਦੇ ਨਾਲ ਵੀ ਇਸ ਹੀ ਅਸੀਂ ਵਾਰਦਾਤ ਕੀਤੀ ਉਹਨੇ।
ਇਹਨੂੰ ਉੱਤੇ ਜੀ ਬੰਨ ਕੇ ਕਹਿੰਦੇ ਹਵਾਲੇ ਕਰੋਗੇ ਪੁਲਿਸ ਦੇ?
ਹਾਂਜੀ, ਪੁਲਿਸ ਦੇ ਹਵਾਲੇ ਕਰਾਂਗੇ ਜੀ, ਕਿਉਂ ਨਹੀਂ ਕਰਾਂਗੇ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰਨੀ। ਸਾਨੂੰ ਇਹੀ ਪਤਾ ਹੈ, ਇੱਥੋਂ ਲਿਆ ਕੇ ਅਗਲੇ ਚੌਂਕ 'ਚ ਛੱਡ ਦੇਣਗੇ। ਮਗਰ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਅਸੀਂ ਬੇਹੱਦ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਸ ਚੀਜ਼ ਤੇ ਨੱਥ ਪਾਈ ਜਾਵੇ।
ਬਾਊ ਜੀ, ਮੇਰਾ ਨਾਮ ਮੇਰਾ ਨਾਮ ਅਨਿਲ ਖੰਨਾ ਹੈ ਜੀ। ਮੈਂ ਚੌਂਕ ਆਰਐਸ ਚੌਂਕ ਪ੍ਰਧਾਨ ਹਾਂ ਜੀ। ਅਸੀਂ ਪਰਸੋਂ ਚੌਥ ਵੀ ਇੱਕ ਚੋਰ ਫੜਿਆ ਸੀ, ਉਹ ਫੜਾਤਾ ਸੀ ਜੀ, ਤੇ ਅੱਜ ਫੇਰ ਇੱਥੋਂ ਸ਼ਿੰਗਾਰ ਸੈਂਟਰ ਵਾਲਿਆਂ ਦਾ ਮੋਟਰਸਾਈਕਲ ਚੋਰੀ ਕਰਦੇ ਬੰਦਾ ਫੜਿਆ ਜੀ। ਬਾਕੀ ਇਹ ਜੀ, ਜਿਹੜੀ ਗੱਲ ਸੱਚ ਹੈ ਵੀ ਕੁਝ ਦਿਨ ਤੋਂ ਜਿਹੜੇ ਹੁਣ ਨਵੇਂ ਸਾਡੇ ਐਸਐਚਓ ਸਾਹਿਬ ਆਏ ਨੇ, ਉਹ ਬਹੁਤ ਵਧੀਆ ਕਾਰਾ ਕਰ ਰਹੇ ਨੇ, ਬਟ ਇਹਨਾਂ ਦੀ ਤਾਦਾਦ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਨਾ ਕਿ ਉਹਦੇ ਤੇ ਕਾਬੂ ਪਾਉਣਾ ਬਹੁਤ ਔਖਾ। ਉਹਨਾਂ ਨੇ ਪੰਦਰਾਂ ਵੀਹ ਚੋਰ ਫੜੇ ਨੇ। ਹੁਣ ਆਪਾਂ ਸਾਰਿਆਂ ਨੂੰ ਮੈਂ ਤਾਂ ਇਹ ਸੁਨੇਹਾ ਦੇਣਾ ਵੀ ਪਬਲਿਕ ਵੀ ਕਰੇ ਕੁਛ। ਪਬਲਿਕ ਚੋਰ ਫੜੇ, ਉਹਨੂੰ ਫੜਾ ਕੇ ਆਏ, ਉਹਨੂੰ ਅੰਦਰ ਦੇ ਕੇ ਆਏ, ਸਾਰਾ ਕੁਝ ਕਰੇ।
ਆਏ
ਆਪਾਂ ਫੜ ਕੇ ਉਹਨੂੰ ਛੱਡ ਦਿੰਨੇ ਆ, ਬਾਅਦ ਚੋਂ ਫਿਰ ਚੋਰੀਆਂ ਕਰਦਾ ਜੀ।
ਆਏ ਦਿਨ ਜਿਹੜੀਆਂ ਹੋ ਰਹੀਆਂ ਲੁ- ਚੋਰੀਆਂ, ਲੁੱਟਾਂ ਖੋਹਾਂ, ਉਹ ਕਿਵੇਂ?
ਦੇਖੋ ਜੀ, ਲੁੱਟਾਂ ਖੋਆ ਤਾਂ ਬਹੁਤ ਜ਼ਿਆਦਾ ਜੀ। ਐਕਚੁਅਲੀ ਇਹਦੇ ਤੇ ਬੰਨ ਪਾਏ ਨਹੀਂ ਕਿਸੇ ਪਿਛਲੇ ਕਈ ਸਾਲਾਂ ਤੋਂ, ਦੋ ਸਾਲ ਤੋਂ ਜ਼ਰੂਰਤ ਤੋਂ ਜ਼ਿਆਦਾ ਹੋ ਗਿਆ ਜੀ। ਬਟ ਮੈਂ ਇੱਕ ਹੀ ਚੀਜ਼ ਕਹਾਂਗਾ ਵੀ ਪਿਛਲੇ ਇੱਕ ਡੇਢ ਮਹੀਨੇ ਤੋਂ ਅਸੀਂ ਕੋਈ ਦਸ ਵੀਹ ਪੈਸੇ ਦਾ ਸੁਧਾਰ ਵੇਖ ਲਿਆ, ਬਟ ਇਹਨਾਂ ਦੀ ਤਾਦਾਦ ਇੰਨਾ ਹੀ ਜ਼ਿਆਦਾ ਨਾ ਜੀ। ਸਭ ਤੋਂ ਵੱਡੀ ਗੱਲ ਇਹ ਵੀ ਨਸ਼ਾ ਰੋਕਣਾ ਚਾਹੀਦਾ ਜੀ, ਜਿਹੜੀ ਸਭ ਤੋਂ ਵੱਡੀ।
ਹੁਣ ਇਹ ਕੀ ਕਰੋਗੇ?
ਇਹਨੂੰ ਜੀ ਅਸੀਂ ਹੋ ਸਕਦਾ ਥਾਣੇ ਦੇ ਕੇ ਆਵਾਂਗੇ। ਥਾਣੇ ਦੇ ਕੇ ਸਾਹਿਬ ਨਾਲ ਗੱਲ ਹੋ ਗਈ ਹੈ ਜੀ, ਉਹ ਕਹਿੰਦੇ ਅਸੀਂ ਇਹਨੂੰ ਆਪਣੇ ਆਪ ਇਹਦੇ ਤੇ ਕਾਰਵਾਈ ਪਾ ਦਿਆਂਗੇ ਜੀ। ਨਾਲੇ ਮੋਟਰਸਾਈਕਲ ਕੱਲ ਵੀ ਸਾਡੇ ਚੋਰੀ ਹੋਇਆ, ਇਹ ਪਤਾ ਕਰਕੇ ਦੱਸੇਗਾ ਵੀ ਕੌਣ ਹੈ ਜਾਂ ਕੌਣ ਨਹੀਂ। ਹਾਂਜੀ, ਲਗਾਤਾਰ ਸਾਡੇ ਏਰੀਆ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਜੀ, ਦਿਨ ਦਿਹਾੜੇ ਜੀ, ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ।